ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਸੁਣਾਵਾਂਗੇ ਦਿਉਰ ਭਰਜਾਈ ਦੇ ਰਿਸ਼ਤੇ ਤੇ ਨੋਕ ਝੋਕ ਭਰੀਆਂ ਬੋਲੀਆਂ ਜੀ। ਵੈਸੇ ਤਾਂ ਜੀ ਇਹਨਾਂ ਬੋਲੀਆਂ ਦੇ ਆਪਾਂ ਕਈ ਪਾਰਟ ਬਣਾ ਚੁੱਕੇ ਆਂਗੇ ਤੇ ਉਸ ਦਿਨ ਕੁਛ ਰਹਿ ਗਈਆਂ ਸੀ ਜੀ, ਇਸ ਕਰਕੇ ਉਹ ਅੱਜ ਬੋਲੀਆਂ ਆਪਾਂ ਤੁਹਾਨੂੰ ਦੁਬਾਰਾ ਸੁਣਾਵਾਂਗੇ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਰ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਜੇਕਰ ਤੁਹਾਨੂੰ ਕੋਈ ਬੋਲੀ ਪਸੰਦ ਆਉਂਦੀ ਹੈਗੀ। ਆਓ ਜੀ, ਆਪਾਂ ਸ਼ੁਰੂ ਕਰ ਦਿਆਂਗੇ ਬੋਲੀਆਂ ਪਾਉਣੀਆਂ। ਚੱਲ ਦਿਉਰਾ ਆਪਾਂ ਵਾਹੀ ਕਰੀਏ, ਕਰੀਏ ਜੱਗ ਤੋਂ ਨਿਆਰੀ ਵੇ, ਚਾਂਦੀ ਦਾ ਤੈਨੂੰ ਹਲ ਮੈਂ ਲਿਆ ਦਿਆਂ, ਸੋਨੇ ਦੀ ਪੰਜਾਲੀ ਬਈ, ਪਿੱਤਲ ਦੀ ਤੈਨੂੰ ਲੈ ਦਿਆਂ ਪਰੈਣੀ, ਪਿੱਤਲ ਦੀ ਤੈਨੂੰ ਲੈ ਦਿਆਂ ਪਰੈਣੀ, ਜੋਗ ਘੁੰਗਰੂਆਂ ਵਾਲੀ। ਖੇਤੀ ਕਰ ਦਿਉਰਾ ਬਣ ਭਾਬੋ ਦਾ ਹਾਲੀ, ਖੇਤੀ ਕਰ ਦਿਉਰਾ ਬਣ ਭਾਬੋ ਦਾ ਹਾਲੀ, ਖੇਤੀ ਕਰ ਦਿਉਰਾ ਬਣ ਭਾਬੋ ਦਾ ਹਾਲੀ, ਖੇਤੀ ਕਰ ਦਿਉਰਾ ਬਣ ਭਾਬੋ ਦਾ ਹਾਲੀ। ਛੋਟਾ ਦਿਉਰ ਭਾਬੋ ਦਾ ਗਹਿਣਾ ਆਇਆ ਪਾਣੀ ਲਾ ਕੇ, ਨੀ ਤੱਤੇ ਦੇ ਨਾਲ ਠੰਡਾ ਪਾਣੀ, ਤੱਤੇ ਦੇ ਨਾਲ ਠੰਡਾ ਪਾਣੀ ਰੱਖਦਾ ਬੱਠਲ ਵਿੱਚ ਪਾ ਕੇ, ਨੀ ਵਿੱਚ ਸਵਾਤ ਦੇ ਡਾਹ ਦਿਆਂ ਮੰਜਾ, ਉੱਤੇ ਦਰੀ ਵਿਛਾ ਕੇ ਬਈ, ਤੱਤੀਆਂ ਤੱਤੀਆਂ ਲਿਆਵਾਂ ਰੋਟੀਆਂ, ਘਿਓ ਵਿੱਚ ਸ਼ੱਕਰ ਪਾ ਕੇ, ਪੰਡਦਾ ਭਾਬੋ ਨੂੰ ਦਾਲ ਤੜਕਵੀਂ ਖਾ ਕੇ, ਪੰਡਦਾ ਭਾਬੋ ਨੂੰ ਦਾਲ ਤੜਕਵੀਂ ਖਾ ਕੇ, ਪੰਡਦਾ ਭਾਬੋ ਨੂੰ ਦਾਲ ਤੜਕਵੀਂ ਖਾ ਕੇ, ਪੰਡਦਾ ਭਾਬੋ ਨੂੰ। ਦਿਉਰ ਭਾਬੀਆਂ ਹੱਸਦੇ ਖੇਡਦੇ, ਨੀ ਕੀ ਫੱਟ ਵੱਜ ਗਿਆ ਤੇਰੇ, ਨੀ ਜੇ ਨਿਆਣੇ ਨੇ ਕਰ ਲਈ ਮਸ਼ਕਰੀ, ਕੀ ਫੁੱਲ ਕਿਰ ਗਏ ਤੇਰੇ, ਨੀ ਹਾੜੀ ਦੇ ਨਾਲ ਸਾਉਣੀ ਵੰਡਾਲੂ, ਹਾੜੀ ਦੇ ਨਾਲ ਸਾਉਣੀ ਵੰਡਾਲੂ, ਜੋਗਾਂ ਸਣੇ ਲਵੇਰੇ ਬਈ, ਭਾਂਡੇ ਟੀਂਡੇ ਲੈ ਜੂ ਵੰਡਾ ਕੇ, ਨਾਲ ਵੰਡਾਲੂ ਗਹਿਣਾ ਮੈਂ ਸਮਝਾ ਦੂੰਗਾ, ਤੂੰ ਕੀ ਬੋਲ ਕੇ ਲੈਣਾ ਮੈਂ ਸਮਝਾ ਦੂੰਗਾ, ਤੂੰ ਕੀ ਬੋਲ ਕੇ ਲੈਣਾ ਮੈਂ ਸਮਝਾ ਦੂੰਗਾ, ਤੂੰ ਕੀ ਬੋਲ ਕੇ ਲੈਣਾ ਮੈਂ ਸਮਝਾ ਦੂੰਗਾ, ਤੂੰ ਕੀ ਬੋਲ ਕੇ ਲੈਣਾ। ਵੀਰਵਾਰ ਦੀ ਕੀਤੀ ਤਿਆਈ, ਵੀਰਵਾਰ ਦੀ ਕੀਤੀ ਤਿਆਈ, ਘਿਓਲੀ ਖੀਰ ਬਣਾਈ, ਨੀ ਛੋਟਾ ਦਿਓਰ ਮੈਨੂੰ ਆਇਆ ਚੇਤੇ, ਛੋਟਾ ਦਿਓਰ ਮੈਨੂੰ ਆਇਆ ਚੇਤੇ, ਜਦ ਭਾਂਡੇ ਵਿੱਚ ਪਾਈ, ਨੀ ਗਲੀ ਗਲੀ ਮੈਂ ਫਿਰਾਂ ਭਾਲਦੀ, ਤੂੰ ਨਾ ਸ਼ਕਲ ਦਿਖਾਈ, ਰੋਟੀ ਖਾ ਦਿਉਰਾ, ਮਿੰਨਤ ਕਰੇ ਭਰਜਾਈ, ਰੋਟੀ ਖਾ ਦਿਉਰਾ, ਮਿੰਨਤ ਕਰੇ ਭਰਜਾਈ, ਰੋਟੀ ਖਾ ਦਿਉਰਾ, ਮਿੰਨਤ ਕਰੇ ਭਰਜਾਈ, ਰੋਟੀ ਖਾ ਦਿਉਰਾ, ਮਿੰਨਤ ਕਰੇ ਭਰਜਾਈ।
ਧਾਗੇ ਤਵੀਤ ਕਰਾਵੇਂ ਭਾਬੀਏ ਨਿੱਤ ਸਾਧਾਂ ਦੇ ਡੇਰੇ ਨੀ, ਘਰ ਤੂੰ ਪੱਟਣਾ ਲੈ ਲਿਆ ਵੈਰ ਨੇ, ਘਰ ਤੂੰ ਪੱਟਣਾ ਲੈ ਲਿਆ ਵੈਰ ਨੇ, ਚੱਜ ਨੀ ਵਸਣ ਦੇ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ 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 ਤੇਰੇ। ਪਿਛਲੀ ਸਵਾਤ ਨਿੰਬੂਆਂ ਦਾ ਬੂਟਾ ਮੰਗੇ ਦਿਉਰ ਉਧਾਰੇ ਵੇ, ਨਾ ਦਿਉਰਾ ਮੈਂ ਤੈਨੂੰ ਦੇਵਾਂ, ਨਾ ਦੇਵਾਂ ਜੱਗ ਸਾਰੇ ਵੇ। ਜਿਹੜੇ ਲਾਲ ਦੇ ਪੱਕੇ ਨਿੰਬੂ, ਜਿਹੜੇ ਲਾਲ ਦੇ ਪੱਕੇ ਨਿੰਬੂ, ਓਹੀਓ ਆਣ ਸੰਭਾਲੇ, ਡੰਡੀਆਂ ਨੂੰ ਬਲ ਪੈਂਦੇ, ਚੁੰਮ ਕੇ ਲੈਣ ਹੁਲਾਰੇ, ਡੰਡੀਆਂ ਨੂੰ ਬਲ ਪੈਂਦੇ, ਚੁੰਮ ਕੇ ਲੈਣ ਹੁਲਾਰੇ, ਡੰਡੀਆਂ ਨੂੰ ਬਲ ਪੈਂਦੇ, ਚੁੰਮ ਕੇ ਲੈਣ ਹੁਲਾਰੇ, ਡੰਡੀਆਂ ਨੂੰ ਬਲ ਪੈਂਦੇ, ਚੁੰਮ ਕੇ ਲੈਣ ਹੁਲਾਰੇ। ਆਰਾ ਆਰਾ ਆਰਾ, ਇੱਕ ਮੇਰਾ ਦਿਉਰ ਵੈਲੀ ਜਿਹੜਾ ਕਰਦਾ ਨਵਾਂ ਨਿੱਤ ਕਾਰਾ। ਕਾੜ੍ਹਨੀ 'ਚ ਦੁੱਧ ਕੱਢਦਾ, ਬਿਨ ਪੁੱਛਿਆਂ ਪੀ ਗਿਆ ਸਾਰਾ। ਨੱਤੀਆਂ ਕਿੱਧਰ ਗਈਆਂ ਜਦ ਪੁੱਛਿਆ ਚੜ੍ਹ ਗਿਆ ਪਾਰਾ। ਚੌਂਕਾ ਢਾਹ ਗਿਆ ਨੀ ਬੁਰਸ਼ਾ ਦਿਉਰ ਕੁਆਰਾ, ਚੌਂਕਾ ਢਾਹ ਗਿਆ ਨੀ ਬੁਰਸ਼ਾ ਦਿਉਰ ਕੁਆਰਾ, ਚੌਂਕਾ ਢਾਹ ਗਿਆ ਨੀ ਬੁਰਸ਼ਾ ਦਿਉਰ ਕੁਆਰਾ, ਚੌਂਕਾ ਢਾਹ ਗਿਆ ਨੀ ਬੁਰਸ਼ਾ ਦਿਉਰ ਕੁਆਰਾ। ਚੜ੍ਹੀ ਜਵਾਨੀ ਤੈਨੂੰ ਦਿਉਰਾ ਪੁੱਠੇ ਕਰੀਂਦਾ ਕਾਰੇ ਵੇ, ਡੱਕਾ ਤੋੜ ਕੇ ਕਰੇ ਨਾ ਦੂਰਾ, ਨੀ ਡੱਕਾ ਤੋੜ ਕੇ ਕਰੇ ਨਾ ਦੂਰਾ, ਚੱਕ ਗਲੀਆਂ ਵਿੱਚ ਮਾਰੇ ਬਈ ਲੱਤ ਮਾਰ ਕੇ ਭੰਨਤੀ ਦੁੱਧ ਕਾੜ੍ਹਨੀ, ਨਾਲੇ ਭੰਨਤੇ ਹਾਰੇ ਵੇ। ਰੋਟੀ ਟੁੱਕ ਪਕਾਵਾਂ ਤੇਰਾ, ਤੱਤੀਆਂ ਕੌਣ ਸਹਾਰੇ, ਛੱਡ ਦੇਵਾਂ ਦਿਉਰਾ, ਗੱਲ ਚੜ੍ਹ ਜੂ ਸਰਕਾਰੇ, ਛੱਡ ਦੇਵਾਂ ਦਿਉਰਾ, ਗੱਲ ਚੜ੍ਹ ਜੂ ਸਰਕਾਰੇ, ਛੱਡ ਦੇਵਾਂ ਦਿਉਰਾ, ਗੱਲ ਚੜ੍ਹ ਜੂ ਸਰਕਾਰੇ, ਛੱਡ ਦੇਵਾਂ ਦਿਉਰਾ, ਗੱਲ ਚੜ੍ਹ ਜੂ ਸਰਕਾਰੇ। ਅੱਜ ਤਾਂ ਬਾਂਹ ਤੂੰ ਫੜ ਲਈ ਦਿਉਰਾ, ਮੁੜ ਕੇ ਨਾ ਹੱਥ ਲਾਵੀਂ ਵੇ। ਪਹਿਲੀ ਗਲਤੀ ਸਜ਼ਾ ਕੋਈ ਨਾ, ਪਹਿਲੀ ਗਲਤੀ ਸਜ਼ਾ ਕੋਈ ਨਾ, ਮੁੜ ਕੇ ਨਾ ਦੁਹਰਾਈਂ ਵੇ। ਜੇ ਆਪਣੀ ਤੇ ਆ ਗਈ ਮੈਂ ਤਾਂ ਭੰਨ ਦੂੰ ਤੇਰਾ ਬੂਥਾ, ਸੂ ਬਘਿਆੜੀ ਨੂੰ ਮੁੜ ਜੂ ਕੌਣ ਸਬੂਤਾ, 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 ਸੂ ਬਘਿਆੜੀ ਨੂੰ। ਕੀ ਹੋਇਆ ਜੇ ਕਰ ਲਈ ਮਸ਼ਕਰੀ, ਕੀ ਹੋ ਗਈ ਤੂੰ ਮਾੜੀ ਨੀ, ਨਿੱਕੀ ਜਿਹੀ ਗੱਲ ਵੱਡੀ ਬਣਾ ਕੇ, ਨਿੱਕੀ ਜਿਹੀ ਗੱਲ ਵੱਡੀ ਬਣਾ ਕੇ ਖਲਕਤ ਕੋਠੇ ਚਾੜ੍ਹੀ, ਬਈ ਪੈਲੀ ਦੇ ਨਾਲ ਵੰਡਾ ਲੂੰ ਕੋਠੀ, ਨਾਲੇ ਵੰਡਾ ਲੂੰ ਗਹਿਣਾ ਵੰਡੀਆਂ ਟੂਮਾਂ ਤੋਂ, ਆ ਬੂਥਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ, ਆ ਬੂਥਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ, ਆ ਬੂਥਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ। ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਲੰਘਣੋਂ ਰਹਿ ਗਈਆਂ ਕਬਰਾਂ ਬਚਨੇ ਦਿਉਰ ਦੀਆਂ। ਕੌਣ ਲਿਆਊ ਖਬਰਾਂ ਬਚਨੇ ਦਿਉਰ ਦੀਆਂ, ਕੌਣ ਲਿਆਵੇ ਖਬਰਾਂ ਬਚਨੇ ਦਿਉਰ ਦੀਆਂ, ਕੌਣ ਲਿਆਵੇ ਖਬਰਾਂ ਬਚਨੇ ਦਿਉਰ ਦੀਆਂ। ਨੀ ਭਾਬੀ ਮੈਨੂੰ ਸਾਕ ਲਿਆ ਦੇ, ਤੇਰਾ ਭਰੂੰਗਾ ਪਾਣੀ, ਨੀ ਛੋਟੀ ਭੈਣ ਦਾ ਸਾਕ ਲਿਆ ਦੇ, ਉਹਨੂੰ ਬਣਾ ਲਾ ਦਰਾਣੀ। ਨੀ ਗੱਲ ਆਖਤੀ ਪੱਥਰ ਲੀਕ ਤੇ, ਗੱਲ ਆਖਤੀ ਲੀਕ ਪੱਥਰ ਤੇ, ਏਥੋਂ ਨੀ ਪਤਿਆਉਣਾ ਤੇਰੀ ਭੈਣ ਬਿਨਾਂ, ਵਿਆਹ ਨੀ ਕਿਤੇ ਕਰਾਉਣਾ ਤੇਰੀ ਭੈਣ ਬਿਨਾਂ, ਵਿਆਹ ਨੀ ਕਿਤੇ ਕਰਾਉਣਾ ਤੇਰੀ ਭੈਣ ਬਿਨਾਂ। ਸਾਕ ਸਾਕ ਕੀ ਕਰਦਾ ਦਿਉਰਾ, ਤੈਨੂੰ ਸਾਕ ਕਰਵਾਵਾਂ ਵੇ, ਮਨਸਾ ਤੇਰੀ ਕਰਦਾ ਪੂਰੀ, ਮਨਸਾ ਤੇਰੀ ਕਰਦਾ ਪੂਰੀ, ਸਾਕ ਭੈਣ ਦਾ ਲਿਆਵਾਂ ਲਾਵਾਂ ਹੀਰ ਦੀਆਂ, ਰਾਂਝੇ ਨਾਲ ਪੜ੍ਹਾਵਾਂ ਲਾਵਾਂ ਹੀਰ ਦੀਆਂ, ਰਾਂਝੇ ਨਾਲ ਪੜ੍ਹਾਵਾਂ ਲਾਵਾਂ ਹੀਰ ਦੀਆਂ, ਰਾਂਝੇ ਨਾਲ ਪੜ੍ਹਾਵਾਂ ਲਾਵਾਂ ਹੀਰ ਦੀਆਂ, ਰਾਂਝੇ ਨਾਲ ਪੜ੍ਹਾਵਾਂ। ਪਾਈਏ ਪਾਈਏ ਪਾਈਏ, ਅੱਖੀਆਂ 'ਚ ਹੈ ਨੀ ਕਾਜਲਾ, ਕਿਹੜੀ ਹੱਟ ਤੋਂ ਮੰਗਾ ਕੇ ਪਾਈਏ। ਨਣਦਾਂ ਝਿੜਕਦੀਆਂ, ਕਿਹੜੇ ਦਰਦੀ ਨੂੰ ਹਾਲ ਸੁਣਾਈਏ, ਪੁੱਛਦਾ ਦਿਉਰ ਖੜ੍ਹਾ, ਕੀ ਦੁਖਦਾ ਭਰਜਾਈਏ, ਪੁੱਛਦਾ ਦਿਉਰ ਖੜ੍ਹਾ, ਕੀ ਦੁੱਖਦਾ ਭਰਜਾਈਏ, ਪੁੱਛਦਾ ਦਿਉਰ ਖੜ੍ਹਾ, ਕੀ ਦੁਖਦਾ ਭਰਜਾਈਏ, ਪੁੱਛਦਾ ਦਿਉਰ ਖੜ੍ਹਾ, ਕੀ ਦੁਖਦਾ ਭਰਜਾਈਏ। ਦਿਉਰ ਮੇਰੇ ਨੇ ਲਿਆਂਦੇ ਗੰਨੇ, ਦਿਉਰ ਮੇਰੇ ਨੇ ਲਿਆਂਦੇ ਗੰਨੇ, ਮੈਨੂੰ ਦਿੱਤਾ ਆਗ ਦਾ, ਮਾਰੀ ਮਰਗੀ ਗੁੱਸੇ ਦੀ ਬਹਾਨਾ ਲਾਇਆ ਤਾਪ ਦਾ, ਮਾਰੀ ਮਰਗੀ ਗੁੱਸੇ ਦੀ ਬਹਾਨਾ ਲਾਇਆ ਤਾਪ ਦਾ, ਮਾਰੀ ਮਰਗੀ ਗੁੱਸੇ ਦੀ ਬਹਾਨਾ ਲਾਇਆ ਤਾਪ ਦਾ। ਬਾਰੀ ਬੰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਬੇਰ ਜਾਂ ਕੀਆ ਸੀਂਦੇ ਨੀ, ਤੂੰ ਭਾਬੀ ਮੈਂ ਦਿਉਰ ਜਾਂ ਕੀਆ ਸੀਂਦੇ ਨੀ, ਤੂੰ ਭਾਬੀ ਮੈਂ ਦਿਉਰ ਜਾਂ ਕੀਆ ਸੀਂਦੇ ਨੀ, ਤੂੰ ਭਾਬੀ ਮੈਂ ਦਿਉਰ ਜਾਂ ਕੀਆ ਸੀਂਦੇ ਨੀ। ਆ ਦਿਉਰਾ ਆਪਾਂ ਪੱਠਿਆਂ ਨੂੰ ਚੱਲੀਏ, ਆ ਦਿਉਰਾ ਆਪਾਂ ਪੱਠਿਆਂ ਨੂੰ ਚੱਲੀਏ, ਥੋੜ੍ਹਾ ਭਾਰ ਚੁਕਾਈਂ ਵੇ, ਮੈਂ ਧੁੱਪੇ ਨੀ ਤੁਰਨਾ ਨਾਲ ਛਤਰੀ ਲਿਆਈਂ ਵੇ, ਮੈਂ ਧੁੱਪੇ ਨੀ ਜਾਣਾ ਛਤਰੀ ਨਾਲ ਲਿਆਈਂ ਵੇ, ਮੈਂ ਧੁੱਪੇ ਨੀ ਤੁਰਨਾ ਛਤਰੀ ਨਾਲ ਲਿਆਈਂ ਵੇ, ਮੈਂ ਧੁੱਪੇ ਨੀ ਤੁਰਨਾ। ਧੰਨਵਾਦ ਜੀ ਵੀਡੀਓ ਵੇਖਣ ਲਈ। ਜੇਕਰ ਤੁਹਾਨੂੰ ਮੇਰੀਆਂ ਬੋਲੀਆਂ ਪਸੰਦ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।